ਪੰਜਾਬ ਦੇ ਜੁਝਾਰੂ ਤੇ ਇਨਸਾਫ ਪਸੰਦ ਲੋਕੋ, ਮਸਲਾ ਤਕਰੀਬਨ ਆਪਾਂ ਬਹੁਤ ਦਿਨਾਂ ਤੋਂ ਸੁਣ ਰਹੇ ਹਾਂ, ਸਾਰੇ ਜਾਣਿਆਂ ਨੂੰ ਪਤਾ ਹੀ ਹੈ ਕਿ ਇੱਥੇ ਇਕੱਲਾ ਲਵਪ੍ਰੀਤ ਦਾ ਮਸਲਾ ਨਹੀਂ ਹੈਗਾ, ਮਸਲਾ ਪੰਜਾਬ ਦੇ ਸੈਂਕੜੇ ਨੌਜਵਾਨਾਂ ਦਾ। ਆ ਹੁਣੇ ਮੈਨੂੰ ਮੁੰਡਾ ਮਿਲਿਆ ਇੱਥੇ ਬੱਲੋ ਤੋਂ, ਰਾਜੂ ਹੈ, ਕਹਿੰਦਾ ਬਾਈ ਦੋ ਸੌ ਮੁੰਡੇ ਦੀ ਲਿਸਟ ਹੈ ਜਿਹੜੀ ਉਹ ਮੇਰੇ ਕੋਲੇ ਹੈ। ਮਾਂ ਨੇ ਦੱਸਿਆ ਮੈਨੂੰ, ਭਾਨੇ ਵਰਗਿਆਂ ਨੇ ਦੱਸਿਆ, ਕਹਿੰਦੇ ਬਾਈ ਸਾਡੇ ਕੋਲੇ ਲਿਸਟਾਂ ਨੇ, ਕੁੱਲ ਮਿਲਾ ਕੇ ਪੰਜ ਸੱਤ ਸੌ ਜਿਹੜਾ ਨੌਜਵਾਨ ਹੈ ਉਹਨਾਂ ਦੀ ਲਿਸਟ ਇਹਨਾਂ ਦੇ ਕੋਲੇ ਹੈ। ਤੇ ਹਾਲੇ ਜਿਹੜੇ ਪਤਾ ਨਹੀਂ ਲੱਗੇ ਕੇਸ ਜਾਂ ਕੌਣ ਮਿਲਾ ਜਿਹੜਾ ਹਜ਼ਾਰਾਂ ਕੇਸ ਹੈ ਜਿਹਨੇ ਪੰਜਾਬ ਦੇ ਵਿੱਚ, ਜਿਹੜੇ ਕਿਸੇ ਇੱਕ ਪਰਿਵਾਰ ਤੋਂ ਕਿਹਦਾ ਵੀਹ ਲੱਖ ਲੱਗਿਆ, ਕਿਹਦਾ ਤੀਹ ਲੱਗਿਆ, ਕਿਹਦਾ ਚਾਲੀ ਲੱਗਿਆ, ਇੱਥੋਂ ਲਵਾ ਲਵਾ ਪੈਸੇ। ਆਪਾਂ ਅਸਲ ਮੈਂ ਕਸੂਰਵਾਰ ਇਕੱਲਾ ਕੁੜੀਆਂ ਨੂੰ ਵੀ ਸਮਝਦਾ ਜਾਂ ਕੁੜੀਆਂ ਦੇ ਪਰਿਵਾਰ ਨੂੰ ਮੈਂ ਇਕੱਲਾ ਕਸੂਰਵਾਰ ਨਹੀਂ ਮੰਨਦਾ, ਕਿਉਂਕਿ ਪੰਜਾਂ ਉਂਗਲਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਬਹੁਤ ਚੰਗੀਆਂ ਕੁੜੀਆਂ ਵੀ ਹੈਗੀਆਂ ਨੇ। ਪਰ ਅੱਜ ਕੱਲ੍ਹ ਜਿਹੜਾ ਮੈਂ ਦੇਖ ਰਿਹਾ ਲੋਕਾਂ ਦਾ ਰੁਝਾਨ ਇਸ ਵਾਲੇ ਪਾਸੇ ਹੋ ਗਿਆ। ਇੱਥੇ ਤੁਸੀਂ ਮਾੜਾ ਕੈਨੇਡਾ ਨਾ ਲਓ ਸਹੀ, ਨਾਲ ਦੀ ਨਾਲ ਸਾਡੇ ਲੋਕ ਤਿਆਰ ਹੋ ਜਾਂਦੇ ਆ ਵੀ ਮੈਂ ਆਪਣੀ ਜ਼ਮੀਨ ਆ ਜਿਹੜੀ ਉਹ ਗਹਿਣੇ ਧਰ ਦਿੰਦਾ, ਬਹਿ ਧਰ ਦਿੰਦਾ, ਮੈਂ ਆਪਣਾ ਘਰ-ਬਾਰ ਵੀ ਵੇਚ ਦਿੰਦਾ, ਮੈਂ ਕਿਸੇ ਰਿਸ਼ਤੇਦਾਰ ਤੋਂ ਵਿਆਜੂ ਫੜ ਲੈਂਦਾ, ਕਿਸੇ ਆੜ੍ਹਤੀ ਤੋਂ ਚੈੱਕ ਲੈਂਦਾ, ਆਹ ਚੱਕੋ ਤੀਹ ਚਾਲੀ ਲੱਖ ਰੁਪਇਆ, ਇੱਕ ਵਾਰੀ ਮੇਰੇ ਮੁੰਡੇ ਨੂੰ ਬਾਹਰ ਲੈ ਜਾਓ। ਜਾਣੀ ਕੈਨੇਡਾ ਨਾਂ ਅਗਲਾ ਪਿੱਛੋਂ ਲੈਂਦਾ, ਪਹਿਲਾਂ ਸਾਡੇ ਮੂੰਹ 'ਚ ਪਾਣੀ ਆ ਜਾਂਦਾ ਕਿ ਯਾਰ ਇਕੱਲਾ ਕੈਨੇਡਾ ਹੀ ਰਹਿ ਗਿਆ ਸਾਡੀ ਜ਼ਿੰਦਗੀ ਲਈ। ਪੰਜਾਬ ਦੇ ਅੰਕੜੇ ਆ, ਪਰਸੋਂ ਦਾ ਪੰਜਾਬੀ ਟ੍ਰਿਬਿਊਨ ਅਖਬਾਰ ਹੈ, ਆ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਦੋ ਲੱਖ ਬਾਹਠ ਹਜ਼ਾਰ ਵਿਦਿਆਰਥੀ ਇਕੱਲਾ, ਵੀ ਕੁੜੀਆਂ ਵੀ ਨੇ ਮੁੰਡੇ ਵੀ ਨੇ, ਦੋ ਲੱਖ ਬਾਹਠ ਹਜ਼ਾਰ ਵਿਦਿਆਰਥੀ ਵਿਦਿਆਰਥੀ ਕੈਨੇਡਾ ਦੀ ਧਰਤੀ ਤੇ ਪਹੁੰਚ ਚੁੱਕੇ ਆ। ਤੇ ਚਾਰ ਹਜ਼ਾਰ ਕਰੋੜ ਰੁਪਈਆ, ਚਾਰ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਸਰਮਾਇਆ ਪਿਛਲੇ ਪੰਜਾਂ ਸਾਲਾਂ 'ਚੋਂ ਪੰਜਾਬ ਤੋਂ ਕੈਨੇਡਾ ਦੀ ਧਰਤੀ ਤੇ ਪਹੁੰਚ ਚੁੱਕਿਆ ਹੈ। ਔਸਤ ਐਵਰੇਜ ਇਹ ਹੈ ਕਿ ਹਰ ਰੋਜ਼ ਇੱਕ ਸੌ ਚਾਲੀ ਮੁੰਡੇ ਪੰਜਾਬ ਦੇ ਜਾਂ ਕੁੜੀਆਂ ਜਹਾਜ਼ ਚੜ੍ਹ ਕੇ ਕੈਨੇਡਾ ਨੂੰ ਉਡਾਰੀ ਮਾਰ ਰਹੇ ਆ।
ਇੱਥੇ ਹਾਲਾਤ ਨੇ ਪੰਜਾਬ ਦੇ, ਪਤਾ ਨਹੀਂ ਸਾਡੇ 'ਚ ਕਿਹੜੀ ਭੇਡ ਚਾਲ ਹੈ, ਪਤਾ ਨਹੀਂ ਸਾਨੂੰ ਕੀ ਕਿਹੜਾ ਦਿਖ ਰਿਹਾ ਨਾ ਪੰਜਾਬ 'ਚ ਦਿਖਦਾ ਨਹੀਂ। ਇੱਧਰ ਮੈਂ ਦੇਖਦਾ ਨਾ ਸਰਦੇ ਵਰਦੇ ਘਰਾਂ ਦੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਕੋਲੇ ਵੀਹ ਕਿੱਲੇ ਪੈਲੀ ਆ, ਤੀਹ ਕਿੱਲੇ ਪੈਲੀ ਆ, ਪੰਜਾਹ ਪੰਜਾਹ ਕਿੱਲੇ ਪੈਲੀਆਂ ਵਾਲੇ, ਇੱਧਰ ਸਰਕਾਰੀ ਨੌਕਰੀਆਂ ਕਰਦੇ ਬੰਦੇ ਛੱਡ ਛੱਡ ਕੇ ਅਸਤੀਫੇ ਦੇ ਦੇ, ਛੁੱਟੀਆਂ ਲੈ ਲੈ ਕੇ ਇੱਧਰ ਘਰਾਂ ਨੂੰ ਜਿੰਦੇ ਲਾ ਲਾ ਪਿੰਡਾਂ 'ਚ ਭੱਜ ਰਹੇ ਆ। ਉੱਥੇ ਉੱਥੇ ਜਿਹੜੀ ਜ਼ਿੰਦਗੀ ਆ ਉਹ ਕੋਈ ਸੌਖੀ ਥੋੜੀ ਜ਼ਿੰਦਗੀ ਆ ਵੀ ਡਾਲਰ ਉੱਥੇ ਝਾੜਾਂ ਨੂੰ ਲੱਗਦੇ ਆ, ਤੋੜ ਹੀ ਲੈਣੇ ਆ। ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਬੰਦਾ ਕੰਮ ਕਰਦਾ, ਪਤਾ ਨਹੀਂ ਕਿੰਨੀਆਂ ਕਿੰਨੀਆਂ ਸ਼ਿਫਟਾਂ ਲਾਉਂਦੇ ਨੇ। ਤੇ ਮੀਆਂ ਬੀਬੀ ਹੁੰਦੇ ਆ, ਬੰਦਾ ਦਿਨੇ ਕੰਮ ਤੇ ਹੁੰਦਾ, ਘਰ ਵਾਲੀ ਰਾਤ ਨੂੰ ਕੰਮ ਤੇ ਹੁੰਦੀ ਆ, ਜਾਂ ਘਰ ਵਾਲੀ ਦਿਨੇ ਕੰਮ ਤੇ ਹੁੰਦੀ ਆ, ਬੰਦਾ ਰਾਤ ਨੂੰ ਕੰਮ ਤੇ ਹੁੰਦਾ। ਆਹ ਤਾਂ ਹਾਲਾਤ ਆ ਸਾਡੇ ਲੋਕਾਂ ਦੇ। ਮੋਢੇ ਨਿਕਲਣ ਲੱਗ ਗਏ। ਮੈਂ ਕਿਵੇਂ ਨਿਕਲਣ ਲੱਗ ਗਏ? ਕਹਿੰਦਾ ਅਠਾਰਾਂ ਅਠਾਰਾਂ ਪੰਦਰਾਂ ਪੰਦਰਾਂ ਵੀਹ ਵੀਹ ਘੰਟੇ ਟਰੱਕ ਹੀ ਚਲਾਈ ਜਾਂਦੇ ਆ ਲੋਕ, ਐਂ ਵੱਜੀ ਜਾਂਦਾ। ਸਾਡੇ ਉੱਥੇ ਹਾਲਾਤ ਨੌਜਵਾਨੀ ਦੇ ਇਹ ਹੈ। ਪਰ ਸਾਡੇ ਇੱਕ ਹਿਸਾਬ ਮੈਂ ਦੇਖ ਲਿਆ ਆਪਣੇ ਲੋਕਾਂ ਦਾ ਕਿ ਸਾਡੇ ਲੋਕਾਂ ਨੂੰ ਤੁਸੀਂ ਪੈਸਾ ਦਿਖਾਓ। ਅੱਗੇ ਸਾਡੇ ਲੋਕ ਇਸ ਕਰਕੇ ਜਾਣੇ ਜਾਂਦੇ ਸੀ ਕਿ ਇੱਜ਼ਤਾਂ ਦੀ ਖਾਤਰ, ਅਣਖਾਂ ਦੀ ਖਾਤਰ ਅਸੀਂ ਲੋਕ ਆਪਣੀਆਂ ਜ਼ਿੰਦਗੀਆਂ ਵਾਰਨ ਵਾਲੇ ਸੀ। ਅਸੀਂ ਕੋਈ ਸਾਡੀ ਧੀ ਭੈਣ ਨੂੰ ਉੱਚਾ ਨੀਵਾਂ ਬੋਲ ਦਿੰਦਾ ਤਾਂ ਬੰਦਾ ਕਤਲ ਕਰ ਦਿੰਦਾ ਸੀ। ਇਹ ਸਾਡੇ ਗੈਰਤਮੰਦ ਲੋਕ ਦੀ ਨਿਸ਼ਾਨੀ ਸੀਗੀ ਲੋਕਾਂ ਦੀ। ਅੱਜ ਹਾਲਾਤ ਉਲਟਾ ਹੈ। ਕੱਲੀ ਕੁੜੀ ਨੂੰ ਅਸੀਂ ਇੱਥੋਂ ਲਾ ਕੇ ਤੀਹ ਚਾਲੀ ਚਾਲੀ ਲੱਖ ਰੁਪਏ ਕੱਲੀ ਕੁੜੀ ਸੱਤ ਸਮੁੰਦਰਾਂ ਪਾਰ ਭੇਜ ਦਿੰਦੇ ਆ। ਨਾ ਸਾਡਾ ਕੋਈ ਰਿਸ਼ਤੇਦਾਰ ਹੁੰਦਾ ਉੱਥੇ, ਨਾ ਕੋਈ ਸਕਾ ਸਕੇਲਾ ਹੁੰਦਾ, ਨਾ ਕੋਈ ਪਿੰਡ ਦਾ ਹੁੰਦਾ। ਪਰ ਦੱਸੋ ਬਈ ਕਿਹੜੀਆਂ ਇੱਜ਼ਤਾਂ ਨੇ, ਕਿਹੜੀਆਂ ਅਣਖਾਂ ਦੇ ਰਖਵਾਲੇ ਅਸੀਂ ਲੋਕ ਹਾਂ। ਸੋ ਇਸ ਕਰਕੇ ਇਹ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਕਿਹੜੇ ਪਾਸੇ ਨੂੰ ਚੱਲ ਪਏ ਆ। ਆਹ ਤੁਸੀਂ ਦੇਖਿਓ, ਪੰਜਾਂ ਸੱਤਾਂ ਸਾਲਾਂ ਦੇ ਵਿੱਚ ਇਕੱਲੇ ਬਜ਼ੁਰਗ ਹੀ ਨਜ਼ਰ ਆਇਆ ਕਰਨਗੇ ਪੰਜਾਬ 'ਚ, ਨੌਜਵਾਨੀ ਸਾਰੀ ਇੱਥੋਂ ਉੱਠ ਚੱਲੀ ਹੈ। ਤੇ ਉਹੀ ਗੱਲ ਮੈਂ ਵਾਰ-ਵਾਰ ਕਹਿਣਾ ਹੈ ਕਿ ਬਾਹਲੀ ਕੋਈ ਸੌਖੀ ਜ਼ਿੰਦਗੀ ਨਹੀਂ ਹੈਗੀ ਉੱਥੇ। ਜਿੰਨੇ ਮੁੰਡੇ ਗਏ ਨੇ ਦੱਸਦੇ ਨੇ ਬਾਹਰ ਕਿ ਬਾਈ ਬਹੁਤ ਔਖੇ ਆ, ਬਹੁਤ ਲੰਬਾ ਸਮਾਂ ਕੰਮ ਕਰਨਾ ਪੈਂਦਾ। ਅੱਛਾ, ਦੂਜਾ ਇਹ ਵੀ ਹੈ ਕਿ ਉੱਥੇ ਇਹ ਵੀ ਨਹੀਂ ਵੀ ਯਾਰ ਉੱਥੇ ਜਾ ਕੇ ਬੰਦਾ ਕਮਾਈ ਕਰ ਲੂਗਾ, ਕੋਈ ਚਾਰ ਪੈਸੇ ਜੋੜ ਲੂਗਾ। ਖੂਹ ਦੀ ਮਿੱਟੀ ਖੂਹ 'ਚ ਹੀ ਲੱਗੀ ਜਾਣੀ ਹੈ। ਉਹ ਜਿੰਨਾ ਬੰਦਾ ਕਮਾਉਂਦਾ, ਘਰ ਦੀ ਕਿਸ਼ਤ ਆ ਗਈ, ਬਿਜਲੀ ਦੀ ਕਿਸ਼ਤ ਆ ਗਈ, ਪਾਣੀ ਦੀ ਕਿਸ਼ਤ ਆ ਗਈ, ਗੱਡੀ ਦੀ ਕਿਸ਼ਤ ਆ ਗਈ, ਉਹ ਸਾਰੀ ਉਮਰ ਦੀ ਕਿਸ਼ਤ ਲੰਘ ਜਾਂਦੀ ਆ। ਫਿਰ ਅਗਲੀ ਪੀੜ੍ਹੀ ਜਿਹੜੀ ਸਾਡੀ ਉੱਥੇ ਜਾ ਕੇ ਪੈਦਾ ਹੁੰਦੀ ਆ, ਇੱਕ ਬੰਦਾ ਇੱਥੋਂ ਜਾਂਦਾ, ਉਹਦੀਆਂ ਜੜ੍ਹਾਂ ਇੱਥੇ ਜੁੜੀਆਂ ਹੁੰਦੀਆਂ ਨੇ। ਅਗਲੀ ਪੀੜ੍ਹੀ ਉੱਥੇ ਪੈਦਾ ਹੁੰਦੀ ਆ, ਉਹ ਪੀੜ੍ਹੀ ਸਾਡੀ ਨਹੀਂ ਰਹਿੰਦੀ। ਉਹ ਪੀੜ੍ਹੀ ਨਾ ਆਪਣੇ ਸਮਾਜ ਨਾਲ, ਨਾ ਆਪਣੇ ਪੰਜਾਬ ਨਾਲ, ਨਾ ਆਪਣੀਆਂ ਜੜ੍ਹਾਂ ਨਾਲ, ਨਾ ਆਪਣੇ ਵਿਰਸੇ ਨਾਲ, ਨਾ ਆਪਣੇ ਇਤਿਹਾਸ ਨਾਲ, ਨਾ ਆਪਣੇ ਧਰਮ ਨਾਲ ਜੁੜੀ ਰਹਿੰਦੀ ਹੈ। ਇਹ ਬਹੁਤ ਵੱਡਾ ਭੁਲੇਖਾ ਸਾਨੂੰ ਬਹੁਤ ਸੱਜਣ ਕਹਿ ਦਿੰਦੇ ਆ ਬਾਹਰ ਗਏ ਵੇ ਕਿ ਬਾਹਰ ਤਾਂ ਜੀ ਅਸੀਂ ਥਾਂ ਥਾਂ ਤੇ ਗੁਰੂ ਘਰ ਬਣਾ ਤੇ ਗੁਰਦੁਆਰੇ ਬਣਾ ਤੇ ਜੀ, ਅਸੀਂ ਆਪਣੇ ਜ਼ਬਾਨਾਂ ਜਵਾਕਾਂ ਨੂੰ ਪੰਜਾਬੀ ਜ਼ਬਾਨ ਨਾਲ ਜੋੜਿਆ ਹੋਇਆ ਜੀ, ਅਸੀਂ ਤਾਂ ਆਪਣੇ ਵਿਰਸੇ ਨਾਲ ਜੋੜਿਆ ਹੋਇਆ ਹੈ। ਸਾਡੇ ਬੱਚਿਆਂ ਦੇ ਜੂੜੇ ਰੱਖੇ ਹੋਏ ਨੇ, ਕੇਸ ਰੱਖੇ ਹੋਏ ਨੇ, ਸਾਡੇ ਬੱਚੇ ਤਾਂ ਗੁਰਬਾਣੀ ਨਾਲ ਜੁੜੇ ਹੋਏ ਆ। ਇਹ ਭੁਲੇਖਾ ਹੁੰਦਾ ਹੈ, ਇਹ ਗਲਤਫਹਿਮੀ ਦਾ ਸ਼ਿਕਾਰ ਆ ਅਸੀਂ। ਕਿਸੇ ਵੀ ਖਿੱਤੇ ਦੇ ਲੋਕ ਨੇ ਜਿਹੜੇ ਜਿੰਨਾ ਚਿਰ ਆਪਣੇ ਖਿੱਤੇ ਤੇ ਆਪਣੀ ਧਰਤੀ ਤੇ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਆ, ਓਨਾ ਚਿਰ ਜਿਉਂਦੇ ਰਹਿੰਦੇ ਆ। ਜੜ੍ਹਾਂ ਨਾਲੋਂ ਟੁੱਟ ਕੇ ਦਰਖਤ ਵੀ ਸੁੱਕ ਜਾਂਦੇ ਆ। ਸਾਨੂੰ ਇਹ ਭੁਲੇਖਾ ਵੀ ਅਸੀਂ ਕੈਨੇਡਾ 'ਚ ਜਾ ਕੇ ਆਪਣਾ ਵਿਰਸਾ, ਆਪਣੀ ਵਿਰਾਸਤ, ਆਪਣੀਆਂ ਜ਼ਬਾਨਾਂ, ਆਪਣਾ ਧਰਮ, ਆਪਣਾ ਇਤਿਹਾਸ ਸਾਂਭ ਲਾਂਗੇ, ਇਹ ਗਲਤਫਹਿਮੀ ਹੈ। ਜਿਹੜੀ ਉਦੋਂ ਅਗਲੀ ਪੀੜ੍ਹੀ ਆਉਣੀ ਹੈ, ਉਹਨੇ ਅੰਗਰੇਜ਼ਾਂ ਦੇ ਵਿੱਚ ਪੈਦਾ ਹੋਣਾ ਹੈ, ਅੰਗਰੇਜ਼ਾਂ ਦੇ ਉਹਨਾਂ ਨੇ ਪਲਣਾ ਹੈ, ਅੰਗਰੇਜ਼ਾਂ ਦਾ ਜਿਹੜਾ ਸੱਭਿਆਚਾਰ ਆ ਉਹਦੇ ਵਿੱਚ ਉਹਨਾਂ ਨੇ ਅੱਗੇ ਵਧਣਾ ਹੈ। ਤਾਂ ਉੱਥੇ ਜਾ ਕੇ ਉਹ ਪੀੜ੍ਹੀ ਸਾਡੀ ਜਵਾਬ ਦੇ ਜਾਂਦੀ ਆ। ਬਹੁਤ ਸਾਰੇ ਫੋਨ ਕਰਦੇ ਆ, ਕਹਿੰਦੇ ਬਾਈ ਮਨ ਇੰਨਾ ਦੁਖੀ ਹੈ, ਪੰਜਾਬ ਦੇ ਵਿੱਚ ਜ਼ਮੀਨਾਂ ਵੀ ਲਈਆਂ, ਜਾਇਦਾਦਾਂ ਵੀ ਬਣਾਈਆਂ, ਐਡੀਆਂ ਐਡੀਆਂ ਕੋਠੀਆਂ ਖੜੀਆਂ ਕਰ ਲਈਆਂ, ਕਹਿੰਦੇ ਸਾਡੇ ਜਵਾਕ ਕਹਿੰਦੇ ਅਸੀਂ ਤਾਂ ਪੰਜਾਬ ਜਾਣਾ ਨਹੀਂ, ਬਾਪੂ ਤੂੰ ਜਾਣਾ ਵਗ ਜਾ, ਤੇਰੀ ਮਰਜ਼ੀ ਹੈ, ਤੇਰੀ ਜਿਹੜੀ ਜ਼ਮੀਨ ਹੈ ਸਾਨੂੰ ਉਹਦੀ ਵੀ ਕੋਈ ਲੋੜ ਨਹੀਂ, ਜੇ ਤੂੰ ਚਾਹੁੰਦਾ ਬੇਸ਼ੱਕ ਵੇਚ ਦੇ, ਬੇਸ਼ੱਕ ਦੇ ਗੁਰਦੁਆਰੇ ਨੂੰ ਦੇ ਦੇ, ਸਾਨੂੰ ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ। ਤਾਂ ਮੈਂ ਪੰਜਾਬੀਓ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਸਾਡੀ ਦੁਨੀਆ ਦੇ ਵਿੱਚ ਇੱਕ ਵੱਖਰੀ ਟੱਕਰੀ ਪਹਿਚਾਣ ਹੈ। ਇਸ ਪਹਿਚਾਣ ਦੀ ਖਾਤਰ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਪੀਰਾਂ ਯੋਧਿਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਆਪਣੇ ਆਪ ਨੂੰ ਵਾਰਿਆ, ਆਪਣੇ ਪਰਿਵਾਰਾਂ ਨੂੰ ਵਾਰਿਆ, ਕਿੰਨਾ ਮਨਾਂ ਮੂੰਹੀ ਖੂਨ ਡੁੱਲਿਆ ਇਸ ਧਰਤੀ ਦੇ ਉੱਤੇ, ਫੇਰ ਜਾ ਕੇ ਤੇ ਸਾਡੀ ਵੱਖਰੀ ਪਹਿਚਾਣ ਆ ਦੁਨੀਆ ਤੇ ਬਣੀ ਹੈ। ਪੰਜਾਬੀ ਜ਼ਬਾਨ ਸੱਤ ਹਜ਼ਾਰ ਜ਼ਬਾਨਾਂ ਦੇ ਵਿੱਚੋਂ ਦਸਵੇਂ ਸਥਾਨ ਤੇ ਆਉਂਦੀ ਹੈ ਪੂਰੀ ਦੁਨੀਆ ਦੇ ਵਿੱਚ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਦੁਨੀਆ ਦੇ ਵਿੱਚ ਅਸੀਂ ਸੱਤ ਹਜ਼ਾਰ ਜ਼ਬਾਨਾਂ ਦੇ ਵਿੱਚੋਂ ਦਸਵੇਂ ਨੰਬਰ ਤੇ ਆਉਂਦੇ ਹਾਂ। ਪਰ ਅੱਜ ਅਸੀਂ ਆਪਣੀ ਪਹਿਚਾਣ ਗਵਾ ਰਹੇ ਹਾਂ, ਆਪਣੀ ਸੱਭਿਅਤਾ ਨੂੰ ਭੁੱਲ ਰਹੇ ਹਾਂ, ਆਪਣੇ ਜੜ੍ਹਾਂ ਨਾਲੋਂ ਟੁੱਟ ਰਹੇ ਹਾਂ, ਸਿਰਫ ਇਸ ਕਰਕੇ ਵੀ ਕੈਨੇਡਾ ਪਤਾ ਨਹੀਂ ਕੀ ਹੈ, ਕਿੰਨੇ ਡਾਲਰ ਕਮਾ ਲਾਂਗੇ। ਬਹੁਤ ਬੰਦੇ ਬਾਈ ਜੀ ਰੋਂਦੇ ਨੇ, ਮੈਂ ਬਹੁਤ ਬੰਦਿਆਂ ਨੂੰ ਇੱਥੇ ਆਇਆਂ ਨੂੰ ਮਿਲਦਾ, ਜਿਹੜੇ ਇੱਥੇ ਆ ਕੇ ਮਿਲਣ ਆ ਜਾਂਦੇ ਕਈ ਵਾਰੀ, ਉਹ ਇਹੀ ਗੱਲ ਕਹਿੰਦੇ ਆ, ਜਦੋਂ ਪੁੱਛੀਦਾ ਬਾਈ ਕੀ ਕਮਾਇਆ ਕੈਨੇਡਾ ਅਮਰੀਕਾ ਜਾ ਕੇ, ਕੀ ਖੱਟਿਆ ਤੇ ਕੀ ਕਮਾਇਆ, ਉਹ ਕਹਿੰਦੇ ਬਾਈ ਖੱਟਿਆ ਕੱਖ ਨਹੀਂ, ਕਮਾਇਆ ਹੀ ਕਮਾਇਆ। ਪੈਸੇ ਹੈਗੇ ਅਰਬਾਂ ਪਤੀਆਂ, ਪਰ ਅਸਲੀ ਦੌਲਤ, ਅਸਲੀ ਪੂੰਜੀ ਜਿਹੜੇ ਸਾਡੇ ਬੱਚੇ ਸੀ ਉਹ ਸਾਡੇ ਕੋਲੋਂ ਦੂਰ ਹੋ ਗਏ ਆ, ਉਹ ਪੱਛਮ ਨੇ ਘੇਰ ਲਿਆ। ਉਹ ਪੰਜਾਬੀਓ ਉਹ ਕਹਿੰਦੇ ਹੁੰਦੇ ਆ ਪੱਛਮ ਦੇ ਵਿੱਚ ਜਾ ਕੇ ਸੂਰਜ ਵੀ ਡੁੱਬ ਜਾਂਦਾ ਤੇ ਅਸੀਂ ਪੱਛਮ ਨੂੰ ਭੱਜੇ ਜਾਂਦੇ ਆ। ਜਿਹੜੇ ਗੋਰੇ, ਜਿਹੜੇ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸਾਡੇ ਇੱਥੇ ਨੌਕਰੀ ਕਰਨ ਆਉਂਦੇ ਸੀ, ਅੱਜ ਅਸੀਂ ਉਹਨਾਂ ਦੀ ਗੁਲਾਮੀ ਕਰਨ ਕੈਨੇਡਾ ਅਮਰੀਕਾ ਨੂੰ ਭੱਜ ਰਹੇ।
ਇਹ ਕਸੂਰਵਾਰ ਮੈਂ ਨਹੀਂ ਸਮਝਦਾ ਵੀ ਇਕੱਲੀਆਂ ਕੁੜੀਆਂ ਨੇ, ਹੈਗੀਆਂ ਨੇ ਕੁੜੀਆਂ। ਅੱਜ ਹਰ ਬੰਦਾ ਲਾਲਚੀ ਹੋਇਆ ਵਾ। ਘਰੋਂ ਮਾਂ ਪਿਓ ਦੀ ਸ਼ਹਿ ਹੁੰਦੀ ਹੈ, ਪਹਿਲਾਂ ਮਾਂ ਜਾਂ ਪਿਓ ਕਹਿ ਦਿੰਦੀ ਆ ਵੀ ਕੋਈ ਗੱਲ ਨਹੀਂ ਪੁੱਤ, ਪਹਿਲਾਂ ਮੁੰਡੇ ਨੂੰ ਮਗਰੋਂ ਭੇਜੀ, ਦੋ ਸਾਲ ਠਹਿਰ ਕੇ ਕਾਗਜ਼ ਪੱਤਰ ਲਾ ਦੀ, ਫਾਈਲ ਲਾ ਦੀ, ਪਹਿਲਾਂ ਚਾਰ ਰੁਪਏ ਸਾਨੂੰ ਭੇਜ ਦੇ ਜਾਂ ਸਾਨੂੰ ਪਹਿਲਾਂ ਬੁਲਾ ਲਾ। ਜਿਹੜੇ ਲਾਲਚ ਸਾਡੇ ਲੋਕਾਂ ਲਈ ਅਹਿਮ ਹੋ ਗਿਆ। ਸੋ ਇਸ ਕਰਕੇ ਭਰਾਵੋ, ਜੇ ਤਾਂ ਅਸੀਂ ਬਚਣਾ ਚਾਹੁੰਦੇ ਆ, ਆਪਣੀ ਸੱਭਿਅਤਾ ਨੂੰ, ਆਪਣੀ ਵਿਰਾਸਤ ਨੂੰ ਬਚਾ ਕੇ ਰੱਖਣਾ ਚਾਹੁੰਦੇ ਆ, ਤਾਂ ਸਾਨੂੰ ਇਹ ਸੋਚਣ ਦੀ ਲੋੜ ਆ, ਸਮਝਣ ਦੀ ਲੋੜ ਹੈ ਕਿ ਪੰਜਾਬ ਸੱਚੀ ਮੁੱਚੀ ਉੱਜੜ ਰਿਹਾ ਹੈ। ਆ ਮਾਲਵੇ ਆਪਾਂ ਇੱਥੇ ਬੈਠੇ ਆ, ਆਪਣੇ ਹੁਣ ਦਾ ਸ਼ੁਰੂ ਹੋਇਆ। ਆ ਦੁਆਬਾ ਜਾ ਕੇ ਦੇਖ ਲਓ, ਲੋਕਾਂ ਦੇ ਘਰਾਂ ਨੂੰ ਜਿਹੜੇ ਜਿੰਦੇ ਲਮਕਦੇ ਆ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਅਸੀਂ ਇੱਕ ਦਿਨ ਦੁਆਲੇ ਤੋਂ ਲੈ ਕੇ ਕੱਕੜ ਕਲਾਂ ਪਿੰਡ ਗਏ, ਰਾਹ ਦੇ ਵਿੱਚ ਸਾਨੂੰ ਪੰਦਰਾਂ ਅਠਾਰਾਂ ਪਿੰਡ ਆਏ। ਕਿਸੇ ਪਿੰਡ ਦੇ ਵਿੱਚ ਸਾਨੂੰ ਕਿਸੇ ਗਲੀ, ਕਿਸੇ ਮੋੜ ਦੇ ਉੱਤੇ, ਕਿਸੇ ਸੱਥ ਦੇ ਵਿੱਚ ਬੰਦਾ ਨਹੀਂ ਦੇਖਣ ਨੂੰ ਮਿਲਿਆ। ਸੁੰਨੇ ਹੋ ਗਏ ਪਿੰਡ। ਕਿਸੇ ਘਰ ਦੇ ਵਿੱਚ ਬਾਹਰਲੇ ਜਿਹੜੇ ਮਜ਼ਦੂਰ ਨੇ, ਪ੍ਰਵਾਸੀ ਨੇ, ਉਹ ਕਿਰਾਏ ਤੇ ਬੈਠੇ ਨੇ ਜਾਂ ਜਿੰਦੇ ਲੱਗੇ ਹੋਏ ਨੇ। ਸੋ ਆਪਣੇ ਵੀ ਹਾਲਾਤ ਉਹੀ ਬਣ ਰਹੇ ਨੇ। ਸੋ ਯਾਰ, ਮੈਂ ਇਸ ਕਰਕੇ ਸਾਨੂੰ ਇਹ ਸਲਾਹ ਦੇਣੀ ਚਾਹੁੰਦਾ, ਇਹ ਪੰਜਾਬ ਦੀ ਧਰਤੀ ਬੜੀ ਵਧੀਆ ਧਰਤੀ ਹੈ, ਬੜੀ ਜ਼ਰਖੇਜ਼ ਧਰਤੀ ਹੈ, ਬੜੀ ਮਹਾਨ ਯੋਧਿਆਂ ਦੀ ਧਰਤੀ ਹੈ, ਪੀਰਾਂ ਗੁਰੂਆਂ ਦੀ ਧਰਤੀ ਹੈ। ਬਹੁਤ ਸਾਡੀ ਮਹਾਨ ਸੱਭਿਅਤਾ, ਵਿਰਾਸਤ ਇੱਥੇ ਵਿਕਸਦੀ ਹੈ। ਇਹਨੂੰ ਛੱਡ ਕੇ ਨਾ ਭੱਜੋ। ਮੈਂ ਕਿਸੇ ਵੀ ਕੀਮਤ ਦੇ ਉੱਤੇ ਸਾਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ। ਕਿ ਪੈਸਾ ਕਿੰਨੀ ਕੁ ਚੀਜ਼ ਆ? ਪੰਜਾਹ ਲੱਖ ਵਾਲੀ ਗੱਡੀ ਤੇ ਘੁੰਮ ਲਓਗੇ, ਉੱਥੇ ਪੰਜ ਲੱਖ ਵਾਲੀ ਤੇ ਘੁੰਮ ਲਓ। ਜਿਹਦਾ ਲੱਖ ਰੁਪਇਆ ਫੋਨ ਲੈਣਾ, ਦਸ ਹਜ਼ਾਰ ਵਾਲਾ ਲੈ ਲਓ। ਜਿੱਥੇ ਪੰਜਾਹ ਹਜ਼ਾਰ ਦੇ ਲੱਖ ਦੇ ਕੱਪੜੇ ਪਾਉਣੇ ਆ, ਪੰਜ ਹਜ਼ਾਰ ਦੇ ਪਾ ਲਓ। ਰੋਟੀ।